ਅਤੇ ਪੰਜਾਬ ਦੇ ਸਕੂਲਾਂ ਵਿੱਚ ਸਰਦੀ ਦੀਆਂ ਛੁੱਟੀਆਂ ਦਾ ਐਲਾਨ। 24 ਤੋਂ 31 ਦਸੰਬਰ ਤੱਕ ਬੰਦ ਰਹਿਣਗੇ ਸਰਕਾਰੀ ਤੇ ਏਡਡ ਮਾਨਤਾ ਪ੍ਰਾਪਤ ਸਕੂਲ। 1 ਜਨਵਰੀ ਨੂੰ ਲੱਗਣਗੀਆਂ ਕਲਾਸਾਂ। News18 Punjab Haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ। behbal kalan ਗੋਲੀਕਾਂਡ ਮਾਮਲੇ ਤੇ SIT ਦੇ ਵੱਲੋਂ ਸਟੇਟਸ ਰਿਪੋਰਟ ਪੇਸ਼ ਕੀਤੀ ਗਈ ਹੈ। ਫਰੀਦਕੋਟ ਅਦਾਲਤ ਦੇ ਵਿੱਚ ਸਟੇਟਸ ਰਿਪੋਰਟ ਪੇਸ਼ ਕੀਤੀ ਗਈ ਹੈ ਔਰ ਕੋਰਟ ਦੇ ਵਿੱਚ ਹੁਣ ਦੋਹਾਂ ਮਾਮਲਿਆਂ behbal kalan ਤੇ ਕੋਟਕਪੂਰਾ ਗੋਲੀਕਾਂਡ ਦੇ ਟ੍ਰਾਇਲ ਸ਼ੁਰੂ ਹੋਣਗੇ। behbal kalan ਇਨਸਾਫ ਮੋਰਚੇ ਨੇ ਇਸ ਤੇ ਸੰਤੁਸ਼ਟੀ ਜਤਾਈ ਹੈ। ਸਟੇਟਸ ਰਿਪੋਰਟ ਪੇਸ਼ ਹੋਣ ਅਤੇ ਟ੍ਰਾਇਲ ਸ਼ੁਰੂ ਹੋਣ ਤੇ ਸੰਤੁਸ਼ਟੀ ਜਤਾਉਂਦਿਆਂ ਇਨਸਾਫ ਮੋਰਚਾ ਖਤਮ ਕਰਨ ਦਾ ਐਲਾਨ ਕੀਤਾ ਗਿਆ ਹੈ। ਮੋਰਚੇ ਦੀ ਸਮਾਪਤੀ ਦੇ ਲਈ ਅਗਲੇ 1-2 ਦਿਨਾਂ ਦੇ ਵਿੱਚ ਸਮਾਗਮ ਕੀਤਾ ਜਾਵੇਗਾ, ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਗੋਲੀਕਾਂਡ ਦੀ ਸਟੇਟਸ ਰਿਪੋਰਟ ਦਾਖਲ ਕੀਤੀ ਗਈ ਹੈ। behbal kalan ਤੇ ਕੋਟਕਪੂਰਾ ਦੋ ਗੋਲੀਕਾਂਡ ਹੋਏ ਸੀਗੇ ਔਰ ਦੋਵਾਂ ਤੇ ਹੁਣ ਟ੍ਰਾਇਲ ਸ਼ੁਰੂ ਹੋਵੇਗਾ, ਕਿਉਂਕਿ ਇਹ ਸਟੇਟਸ ਰਿਪੋਰਟ ਹੁਣ ਦਾਖਲ ਕੀਤੀ ਗਈ ਹੈ ਅਦਾਲਤ ਦੇ ਵਿੱਚ।
ਰਿਪੋਰਟ ਦਿੱਤੀ ਗਈ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ behbal kalan ਤੇ ਕੋਟਕਪੂਰਾ ਦੇ ਟ੍ਰਾਇਲ ਰੁਕੇ ਹੋਏ ਸੀਗੇ ਬਹੁਤ ਲੰਮੇ ਸਮੇਂ ਤੋਂ, ਤਾਂ ਉਹ ਜਿਹੜੇ ਟ੍ਰਾਇਲ ਆ ਮਾਨਯੋਗ ਕੋਰਟ ਨੇ ਜਿਹੜੇ ਸ਼ੁਰੂ ਕਰ ਦਿੱਤੇ ਆ, ਜਿਹਦੀ ਅਗਲੀ ਤਰੀਕ 20/1/2024 ਹੈ ਜਿਹੜੀ ਪਈ ਆ। ਤਾਂ ਇਹੀ ਸਾਡੀ ਜਿਹੜੀ ਮੋਸਟਲੀ ਇੱਕ ਮੰਗ ਸੀਗੀ, ਜਿਹਦੇ ਨਾਲ ਲੰਮੇ ਸਮੇਂ ਤੋਂ behbal kalan ਦੇ ਵਿੱਚ ਮੁਲਜ਼ਮਾਂ ਵੱਲੋਂ ਅਰਜ਼ੀਆਂ ਲਾ ਕੇ ਟ੍ਰਾਇਲ ਨੂੰ ਰੋਕਿਆ ਗਿਆ ਸੀਗਾ, ਉਹ ਸਾਰੀਆਂ ਜਿਹੜੀਆਂ ਉਹ ਖਾਰਜ ਵੀ ਹੋਈਆਂ। ਤਾਂ ਇਹ ਜਿਹੜੇ ਫੈਸਲੇ ਆ ਸਾਡੇ ਪੱਖ 'ਚ ਵੀ ਆਏ ਆ ਤੇ ਟ੍ਰਾਇਲ ਆ ਜਿਹੜੇ ਸ਼ੁਰੂ ਹੋ ਚੁੱਕੇ ਆ। ਅੱਗੇ ਅਸੀਂ ਜਿਹੜਾ ਦੋਸ਼ੀਆਂ ਦੇ ਨਾਲ ਟ੍ਰਾਇਲ ਆ ਜਿਹੜਾ ਉਹ ਕੋਰਟ ਦੇ ਵਿੱਚ ਫੇਸ ਕਰਾਂਗੇ।
ਫਿਰ ਧਰਨਾ ਜਿਹੜਾ ਆਪਣਾ ਲੱਗਿਆ ਮੋਰਚੇ ਤੋਂ ਚੁੱਕਿਆ ਜਾਊਗਾ ਉਸ ਤੋਂ?
ਬਿਲਕੁਲ ਜੀ, ਉਹ ਦੇਖੋ ਜਿਹੜੀ ਮੰਗ ਸੀ ਆਪਣੀ ਦੋਸ਼ੀਆਂ ਦੇ ਖਿਲਾਫ ਟ੍ਰਾਇਲ ਚੱਲਣੇ ਚਾਹੀਦੇ ਸੀ। ਚਲਾਨ ਦਿੱਤਿਆਂ ਦਾ ਫਾਇਦਾ ਤਾਂ ਹੀ ਹੈ ਜੇ ਟ੍ਰਾਇਲ ਚੱਲਣਗੇ। ਜੇ ਚਲਾਨਾਂ ਦੇ ਉੱਤੇ ਰੋਕ ਲੱਗੀ ਹੋਈ ਸੀ, ਟ੍ਰਾਇਲ ਨਹੀਂ ਸ਼ੁਰੂ ਹੋਏ ਸੀ, ਤਾਂ ਅੱਜ ਉਹ ਸ਼ੁਰੂ ਹੋ ਚੁੱਕੇ ਆ। ਤਾਂ ਅੱਗੇ ਹੁਣ ਜਿਹੜੀ ਲੜਾਈ ਆ, ਮੈਂ ਕਹਾਂਗਾ ਅਗਲਾ ਪਾਰਟ ਦੇ ਰੂਪ ਦੇ ਵਿੱਚ ਕੋਰਟ ਦੇ ਵਿੱਚ ਸ਼ੁਰੂ ਹੋਊਗੀ। ਜੋ ਧਰਨੇ ਵਾਲਾ ਸੀਗਾ ਉਹ ਅਸੀਂ ਮੋਰਚਾ ਜਿਹੜਾ ਉੱਥੇ ਸਮਾਪਤ ਕਰਾਂਗੇ।
ਇਹਦੇ ਵਿੱਚ ਰਾਜੀ ਇੱਕ ਮੰਗ ਰੱਖੀ ਜਾਂਦੀ ਸੀ ਕਿ ਜਿਹੜੇ ਅਸਲ ਦੋਸ਼ੀ ਨੇ ਜਾਂ ਇਹਦੇ ਵਿੱਚ ਹੋਰ ਨਿਆਂ
ਕਿਹੜੇ ਰਹਿੰਦੇ ਜਿਹੜੇ, ਦੇਖੋ ਜੀ, ਫਰਦਰ ਇਨਵੈਸਟੀਗੇਸ਼ਨ ਹਜੇ ਵੀ ਚੱਲਦੀ ਹੈ। ਜਿਵੇਂ ਆਪਾਂ ਕੋਟਕਪੂਰੇ ਦੀ ਗੱਲ ਕਰਦੇ ਹਾਂ, ਕੋਟਕਪੂਰੇ ਦੇ ਵਿੱਚ ਇੱਕ ਚਲਾਨ ਤੋਂ ਬਾਅਦ 4 ਸਪਲੀਮੈਂਟ ਚਲਾਨ ਹੋਰ ਆਏ ਆ, ਤੇ ਉਸੇ ਤਰ੍ਹਾਂ ਜਾਂਚ ਤੇ ਰੋਕ ਨਹੀਂ ਲੱਗੀ ਆ, ਜਾਂਚ ਚੱਲਦੀ ਰਹੂਗੀ ਜਿੰਨਾ ਟਾਈਮ ਮਤਲਬ ਇਹ ਦੋਸ਼ੀਆਂ ਨੂੰ ਸਜ਼ਾ ਨਹੀਂ ਹੁੰਦੀ, ਓਨਾ ਟਾਈਮ ਜਾਂਚ ਚੱਲਦੀ ਰਹੂਗੀ। ਪਰ ਜਿਹੜੀ ਟ੍ਰਾਇਲ ਤੇ ਰੋਕ ਲੱਗੀ ਹੋਈ ਸੀ ਉਹ ਖਤਮ ਹੋ ਚੁੱਕੀ ਆ, ਟ੍ਰਾਇਲ ਸ਼ੁਰੂ ਹੋਣਗੇ, ਟ੍ਰਾਇਲ ਦੇ ਨਾਲ ਜਿਹੜੀ ਜਾਂਚ ਉਹ ਕੰਟੀਨਿਊ ਚੱਲਦੀ ਰਹੂਗੀ ਤੇ ਸਪਲੀਮੈਂਟ ਚਲਾਨ ਆ ਜਿਹੜੇ ਉਹ ਹੋਰ ਵੀ ਆਉਂਦੇ ਰਹਿਣਗੇ।
ਮੇਰੇ ਖਿਆਲ ਦੋਵੇਂ ਕੇਸਾਂ ਦੀ ਟ੍ਰਾਇਲ ਜਿਹੜਾ ਸ਼ੁਰੂ ਹੋ ਚੁੱਕਿਆ ਹੈ।
ਬਿਲਕੁਲ ਜੀ, ਹਾਈ ਕੋਰਟ ਦੀ ਜੱਜਮੈਂਟ ਸੀਗੀ 2021 ਦੀ, ਜਿਹਦੇ 'ਚ ਉਹਨਾਂ ਨੇ ਕਿਹਾ ਸੀਗਾ ਵੀ ਦੋਨਾਂ ਕੇਸਾਂ ਦੇ ਚਲਾਨ ਆ ਜਿਹੜੇ ਇਕੱਠੇ ਕਰਕੇ ਤੇ ਟ੍ਰਾਇਲ ਆ ਜਿਹੜਾ ਇਕੱਠਿਆਂ ਦਾ ਕੰਬਾਈਨ ਚੱਲੂਗਾ, ਉਹ ਜਿਹੜਾ ਹੁਣ ਸ਼ੁਰੂ ਹੋ ਚੁੱਕਿਆ।
ਯਾਨੀ ਕਿ ਹੁਣ ਤੁਸੀਂ ਇੱਕ ਜਿਹੜਾ ਐਲਾਨ ਕੀਤਾ ਮਰਨ ਵਰਤ ਦਾ ਜਾਂ ਕੋਈ
ਉਹ ਇਸ ਦੇ ਨਾਲ ਇਹ ਆ ਕਿ ਹੁਣ ਜਦੋਂ ਜਿਹੜੀ ਮੰਗ ਸੀ ਉਹ ਪੂਰੀ ਹੋ ਗਈ ਆ ਤੇ ਉਹ ਆਪਾਂ ਅੱਗੇ ਜਿਹੜਾ ਟ੍ਰਾਇਲ ਆ ਕੋਰਟ ਦੇ ਵਿੱਚ ਸ਼ੁਰੂ ਹੋਣੇ ਆ, ਜਿਹਦੇ 'ਚ ਮੈਂ ਸਮਝਦਾ ਕਿ ਕੋਰਟ ਦੇ ਵਿੱਚ ਆਪਾਂ ਪ੍ਰੈਸ਼ਰ ਬਿਲਡ ਨਹੀਂ ਕਰ ਸਕਦੇ ਇਸ ਤਰ੍ਹਾਂ ਦੇ ਪ੍ਰੋਟੈਸਟ ਦੇ ਨਾਲ, ਤੇ ਅੱਗੇ ਆ ਜਿਹੜਾ ਕੋਰਟ ਦੇ ਵਿੱਚ ਵਕੀਲਾਂ ਦੇ ਨਾਲ ਆਪਾਂ ਲੜਾਈ ਹੈ ਜਿਹੜੀ ਅਗਲੀ ਲੜਦੇ ਰਹਾਂਗੇ।
ਸੋ ਸੰਤੁਸ਼ਟੀ ਜ਼ਾਹਿਰ ਕੀਤੀ ਗਈ ਹੈ। ਨਰੇਸ਼ ਸੇਠੀ ਮੇਰੇ ਸਹਿਯੋਗੀ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਨਰੇਸ਼, ਅਸੀਂ ਉਹ ਬਿਆਨ ਸੁਣਾ ਰਹੇ ਸੀਗੇ ਜਿਹੜਾ ਇਸ ਪੂਰੀ ਕਾਰਵਾਈ ਤੋਂ ਬਾਅਦ ਦਿੱਤਾ ਗਿਆ ਔਰ ਆਪਣੇ ਆਪ ਵਿੱਚ ਕਾਫੀ ਅਹਿਮ ਹੈ, ਸੰਤੁਸ਼ਟੀ ਜ਼ਾਹਿਰ ਕੀਤੀ ਗਈ ਹੈ ਇਨਸਾਫ ਮੋਰਚੇ ਦੇ ਆਗੂਆਂ ਦੇ ਵੱਲੋਂ ਵੀ ਔਰ ਖਾਸ ਕਰਕੇ ਸੁਖਰਾਜ ਸਿੰਘ ਦੇ ਵੱਲੋਂ ਵੀ।
ਬਿਲਕੁਲ ਗਗਨ, ਵੱਡੀ ਰਾਹਤ ਅੱਜ ਜਿਹੜੀ ਉਹਨਾਂ ਨੂੰ ਜਥੇਬੰਦੀਆਂ ਨੂੰ ਮਿਲਦੀ ਨਜ਼ਰ ਆਈ ਹੈ, ਕਿਉਂਕਿ ਹਾਈ ਕੋਰਟ ਦੇ ਆਦੇਸ਼ ਸਨ ਕਿ ਇਹਨਾਂ ਦੋਵਾਂ ਕੇਸਾਂ ਦੀ ਸੁਣਵਾਈ ਪੈਰਲਲ ਚੱਲੇਗੀ, ਨਾਲ ਨਾਲ ਚੱਲੇਗੀ ਜਦ ਤੱਕ, ਕਿਉਂਕਿ ਬਹਿਬਲ ਗੋਲੀ ਮਾਮਲੇ ਵਿੱਚ ਹਲੇ ਤੱਕ ਜਿਹੜੀ ਸਟੇਟਸ ਰਿਪੋਰਟ ਦਾਖਲ ਨਹੀਂ ਹੋਈ ਸੀ, ਜਿਸ ਦੀ ਮੰਗ ਲਗਾਤਾਰ ਇਨਸਾਫ ਮੋਰਚਾ ਵੀ ਕਰ ਰਿਹਾ ਸੀ। ਤਾਂ ਅੱਜ ਉਹਨਾਂ ਦੀ ਇੱਕ ਮੰਗ ਵੱਡੀ ਪੂਰੀ ਹੋਈ ਹੈ ਔਰ SIT ਵੱਲੋਂ ਜਿਹੜਾ ਆਪਣੀ ਸਟੇਟਸ ਰਿਪੋਰਟ ਨੂੰ ਹੈ ਫਰੀਦਕੋਟ ਦੀ ਅਦਾਲਤ ਵਿੱਚ ਪੇਸ਼ ਕਰ ਦਿੱਤਾ। ਤਾਂ ਹੁਣ ਦੋਨਾਂ ਕੇਸਾਂ ਦੀ ਸੁਣਵਾਈ ਜਿਹੜੀ ਪੈਰਲਲ ਚੱਲੇਗੀ ਔਰ ਇਸ ਨੂੰ ਲੈ ਕੇ ਜਿਹੜੀ ਅਗਲੀ ਤਰੀਕ ਜਿਹੜੀ 20 ਜਨਵਰੀ ਤੈਅ ਕੀਤੀ ਗਈ ਹੈ। ਹਾਲਾਂਕਿ ਜੇ ਗੱਲ ਕਰੀਏ ਤਾਂ ਪਿਛਲੇ 2 ਸਾਲ ਤੋਂ ਲਗਾਤਾਰ ਬਹਿਬਲ ਵਿਖੇ ਜਿਹੜਾ ਇਨਸਾਫ ਮੋਰਚਾ ਚੱਲ ਰਿਹਾ ਸੀਗਾ ਔਰ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਬਹਿਬਲ ਗੋਲੀकांड ਮਾਮਲੇ ਵਿੱਚ ਜਿਹੜੇ ਪੂਰੇ ਚਲਾਨ ਪੇਸ਼ ਕਰਕੇ ਦੋਸ਼ੀਆਂ ਦੇ ਨਾਮ ਚਲਾਨ ਪੇਸ਼ ਕੀਤੇ ਜਾਣ, ਨਾਲ ਹੀ ਜਿਹੜੀ ਸਟੇਟਸ ਰਿਪੋਰਟ ਦਾਖਲ ਕੀਤੀ ਜਾਵੇ ਤਾਂ ਕਿ ਜਿਹੜੇ ਇਹਨਾਂ ਕੇਸਾਂ ਦੇ ਜਿਹੜੇ ਟ੍ਰਾਇਲ ਹੈ ਫਰੀਦਕੋਟ ਦੀ ਅਦਾਲਤ ਵਿੱਚ ਚੱਲ ਸਕਣ। ਤਾਂ ਅੱਜ ਉਹ ਜਿਹੜੀ ਮੰਗ ਪੂਰੀ ਹੋਈ ਹੈ, ਜਿਸ ਤੋਂ ਬਾਅਦ ਮੋਰਚੇ ਦੇ ਜਿਹੜੇ ਆਗੂ ਨੇ ਜਾਂ ਕਹੀਏ ਕਿ ਇਸ ਮੋਰਚੇ ਨੂੰ ਚਲਾਉਣ ਵਾਲੇ ਸੁਖਰਾਜ ਸਿੰਘ, ਜਿਹੜੇ ਕਿ ਕ੍ਰਿਸ਼ਨ ਭਗਵਾਨ ਸਿੰਘ ਦੇ ਬੇਟੇ ਨੇ, ਜਿਹੜੇ ਕਿ ਬਹਿਬਲ ਗੋਲੀकांड ਵਿੱਚ ਪੁਲਿਸ ਦੀ ਗੋਲੀ ਨਾਲ ਮਾਰੇ ਗਏ ਸੀ, ਤਾਂ ਉਹਨਾਂ ਵੱਲੋਂ ਐਲਾਨ ਵੀ ਕੀਤਾ ਗਿਆ ਸੀ ਕਿ ਅਗਰ 22 ਸਤੰਬਰ ਤੱਕ SIT ਆਪਦਾ ਸਟੇਟਸ ਰਿਪੋਰਟ ਦਾਖਲ ਨਹੀਂ ਕਰਦੀ ਤਾਂ ਉਹਨਾਂ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਜਾਏਗਾ। ਤਾਂ ਅੱਜ SIT ਵੱਲੋਂ ਜਿਹੜਾ ਸਟੇਟਸ ਰਿਪੋਰਟ ਜਿਹੜੀ ਆਪਣੀ ਦਾਖਲ ਕਰ ਦਿੱਤੀ ਹੈ, ਜਿਸ ਤੋਂ ਬਾਅਦ ਇੱਕ ਵੱਡਾ ਐਲਾਨ ਉਹਨਾਂ ਵੱਲੋਂ ਕੀਤਾ ਗਿਆ ਕਿ ਹੁਣ ਇਹ ਜਿਹੜਾ ਮੋਰਚਾ ਅੱਗੇ ਜਾਰੀ ਨਹੀਂ ਰਹੇਗਾ ਔਰ ਇੱਕ ਦੋ ਦਿਨ ਵਿੱਚ ਲਗਾਤਾਰ ਦੱਸ ਰਿਹਾ ਕਿ ਉਹਨਾਂ ਵੱਲੋਂ ਜਿਹੜਾ ਸਮਾਗਮ ਕਰਕੇ ਇੱਕ ਜਾਂ ਧੰਨਵਾਦ ਸਮਾਗਮ ਰੱਖਿਆ ਜਾਏਗਾ, ਜਿਸ ਤਹਿਤ ਉਹ ਆਪਣੇ ਸਮਰਥਕਾਂ ਦਾ ਧੰਨਵਾਦ ਕਰਨਗੇ ਔਰ ਇਸ ਮੋਰਚੇ ਨੂੰ ਜਿਹੜਾ ਹੁਣ ਸਮਾਪਤ ਕਰਨਗੇ। ਔਰ ਉਹਨਾਂ ਵੱਲੋਂ ਇਹ ਵੀ ਕਿਹਾ ਕਿ ਹੁਣ ਜਿਹੜੀ ਅਗਲੀ ਸਾਡੀ ਲੜਾਈ ਹੈ ਉਹ ਸਾਡੀ ਫਰੀਦਕੋਟ ਦੀ ਕੋਰਟ ਦੇ ਵਿੱਚ ਚੱਲੇਗੀ ਔਰ ਉੱਥੇ ਅਦਾਲਤ ਵਿੱਚ ਅਸੀਂ ਜਿਹੜੀ ਅਗਲੀ ਲੜਾਈ ਦਾ, ਕਿਉਂਕਿ ਹੁਣ ਸਾਰੇ ਜਿਹੜੇ ਚਲਾਨ ਨੇ ਲਗਭਗ ਉਹ ਜਿਹੜੇ ਪੇਸ਼ ਹੋ ਚੁੱਕੇ ਨੇ। ਨਾਲ ਹੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਸ ਮਾਮਲੇ ਦੀ ਜਾਂਚ ਹਜੇ ਵੀ ਜਿਹੜੀ ਕੰਟੀਨਿਊ ਹੈ, ਉਸ ਜਾਂਚ ਨੂੰ ਹਜੇ SIT ਵੱਲੋਂ ਸਮਾਪਤ ਨਹੀਂ ਕੀਤਾ ਗਿਆ। ਅਗਰ ਹੋਰ ਚਿਹਰੇ ਵੀ ਇਸ ਵਿੱਚ ਕੋਈ ਦੋਸ਼ੀ ਪਾਏ ਜਾਂਦੇ ਨੇ ਜਾਂ ਹੋਰ ਕੋਈ ਨਵੇਂ ਤੱਥ ਸਾਹਮਣੇ ਆਉਂਦੇ ਨੇ ਤਾਂ ਉਸ ਨੂੰ ਵੀ ਜਿਹੜੇ SIT ਹਜੇ ਆਪਣੀ ਅਦਾਲਤ ਵਿੱਚ ਸਪਲੀਮੈਂਟਰੀ ਚਲਾਨਾਂ ਦੇ ਜ਼ਰੀਏ ਜਿਹੜੇ ਪੇਸ਼ ਕਰ ਸਕਦੀ ਹੈ। ਜੀ।
ਬਹੁਤ ਸ਼ੁਕਰੀਆ ਨਰੇਸ਼ ਇਸ ਤਮਾਮ ਜਾਣਕਾਰੀ ਦੇ ਲਈ। ਨਰੇਸ਼ ਸੇਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਔਰ ਆਪਣੇ ਆਪ ਵਿੱਚ ਅਹਿਮ ਹੈ ਕਿ ਪੂਰੇ ਦੇ ਪੂਰੇ ਮਾਮਲੇ ਦੇ ਵਿੱਚ ਹੁਣ ਸਟੇਟਸ ਰਿਪੋਰਟ ਦਾਖਲ ਹੋਈ ਹੈ ਔਰ ਦੋਵਾਂ ਮਾਮਲਿਆਂ ਦਾ ਪੈਰਲਲ ਜਿਹੜਾ ਹੈਗਾ ਟ੍ਰਾਇਲ ਚੱਲੇਗਾ। ਦੋਵੇਂ ਮਾਮਲਿਆਂ ਦੇ ਇਕੱਠੇ ਟ੍ਰਾਇਲ ਚੱਲਣਗੇ। behbal kalan ਤੇ ਕੋਟਕਪੂਰਾ ਗੋਲੀकांड ਮਾਮਲੇ ਦੇ ਟ੍ਰਾਇਲ ਚੱਲਣਗੇ ਔਰ ਸੁਖਰਾਜ ਸਿੰਘ ਅਤੇ ਉਹਨਾਂ ਦੀ ਧਿਰ ਜਿਹੜੀ ਸੀਗੀ ਉਸ ਦੇ ਵੱਲੋਂ ਸੰਤੁਸ਼ਟੀ ਜ਼ਾਹਿਰ ਕੀਤੀ ਗਈ ਕਿਉਂਕਿ ਉਹਨਾਂ ਨੇ ਕਿਹਾ ਕਿ ਇਹ ਸਾਡੀ ਮੁੱਖ ਮੰਗ ਸੀਗੀ ਇੱਕ ਕਿ ਇਹ ਸ਼ੁਰੂ ਹੋਵੇ, ਕਿਉਂਕਿ ਪਿਛਲੀ ਸਰਕਾਰ ਤੇ ਉਹਨਾਂ ਨੇ ਸਵਾਲ ਖੜੇ ਕੀਤੇ ਕਿ ਉਹਨਾਂ ਨੇ ਇਹ ਹੋਣ ਨਹੀਂ ਸੀ ਦਿੱਤਾ, ਟ੍ਰਾਇਲ ਨਹੀਂ ਸੀ ਹੋਣ ਦੇ ਰਹੇ ਜਾਂ ਸ਼ੁਰੂ ਹੀ ਨਹੀਂ ਸੀ ਹੋਣ ਦੇ ਰਹੇ। ਸੋ ਹੁਣ ਜਿਹੜਾ ਹੈਗਾ ਇਹ ਸ਼ੁਰੂਆਤ ਹੋਵੇਗੀ ਟ੍ਰਾਇਲ ਦੀ ਦੋਵਾਂ ਮਾਮਲਿਆਂ ਦੇ ਵਿੱਚ।
ਉਧਰ ਆਈਐਨਡੀਆਈ ਅਲਾਈਅੰਸ ਨੇ ਵੱਡਾ ਪ੍ਰਦਰਸ਼ਨ ਕੀਤਾ ਹੈ। ਦਿੱਲੀ ਦੇ ਵਿੱਚ ਜੰਤਰ ਮੰਤਰ ਤੇ ਆਈਐਨਡੀਆਈ ਅਲਾਈਅੰਸ ਦੇ ਲੀਡਰ ਇਕੱਠੇ ਹੋਏ। ਗੱਠਜੋੜ ਦੇ ਲੀਡਰ ਰਾਹੁਲ ਗਾਂਧੀ, ਸ਼ਰਦ ਪਵਾਰ ਸਣੇ ਤਮਾਮ ਲੀਡਰ ਮੌਜੂਦ ਨੇ। 146 ਸਾਂਸਦਾਂ ਨੂੰ ਸਸਪੈਂਡ ਕਰਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜੰਤਰ ਮੰਤਰ ਤੇ ਪ੍ਰਦਰਸ਼ਨ ਹੈ। ਆਈਐਨਡੀਆਈ ਅਲਾਈਅੰਸ ਦਾ ਇਹ ਵੱਡਾ ਪ੍ਰਦਰਸ਼ਨ ਹੈ, ਜਿਸ ਦੇ ਵਿੱਚ ਰਾਹੁਲ ਗਾਂਧੀ, ਸ਼ਰਦ ਪਵਾਰ ਤੇ ਬਾਕੀ ਲੀਡਰ ਇਕੱਠੇ ਹੋਏ ਨੇ। ਜੰਤਰ ਮੰਤਰ ਤੇ ਆਈਐਨਡੀਆਈ ਗੱਠਜੋੜ ਦੇ ਲੀਡਰ ਇਕੱਠੇ ਹੋਏ ਨੇ ਔਰ ਪ੍ਰਦਰਸ਼ਨ ਕੀਤਾ ਜਾ ਰਿਹਾ 146 ਐਮਪੀਜ਼ ਨੂੰ ਸਸਪੈਂਡ ਕੀਤੇ ਜਾਣ ਦਾ। 146 ਐਮਪੀਜ਼ ਨੂੰ ਸਸਪੈਂਡ ਕੀਤਾ ਗਿਆ ਹੈ, ਉਸ ਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜੰਤਰ ਮੰਤਰ ਤੇ, ਜਿੱਥੇ ਆਈਐਨਡੀਆਈ ਅਲਾਈਅੰਸ ਦੇ ਲੀਡਰ ਇਕੱਠੇ ਹੋਏ ਨੇ। ਤੇ ਇਸ ਵੇਲੇ ਮੱਲਿਕਾਰਜੁਨ ਖੜਗੇ ਸੰਬੋਧਨ ਕਰ ਰਹੇ ਨੇ।
ये अपोजिशन पार्टी कांग्रेस ये डरने वाली नहीं है, झुकने वाली नहीं है। अगर आप कितनी भी कोशिश करो, आप मोदी साहब, आप कितनी भी कोशिश करो हमको मिट्टी में दबाने की, हम बीज है, बार बार उठने की आदत है हमको। हम तो तुम दबाने की कोशिश करते हो तो हम उठते हैं और देश को बचाने के लिए, संविधान को बचाने के लिए, लोकतंत्र को बचाने के लिए हम सब एक होकर लड़ रहे हैं। मुझे खुशी है कि सारे अपोजिशन के नेता एक हो गए हैं। अब जब सब लोग एक होते हैं तब अकेला मोदी कुछ नहीं कर सकता। और मोदी जी को इतना घमंड आया है, इलेक्शन से पहले ही कहते हैं कि 400 सीट जीतेंगे। तो क्या मतलब भाई, 400 सीट जीतने का क्या है तुम्हारे पास? इतने पॉपुलर तो नहीं है, क्योंकि मैं देखा हूं जब कर्नाटक में आए, हर जगह फिरे, गली गली फिरे, हार के आए। तेलंगाना में गली गली फिरे, हार के आए। हिमाचल में गली गली फिरे, हार के आए। ऐसी क्या बात है तो आप पहले ही कह रहे मैं 400 सीट लाऊंगा। अरे आपको जो जनता आपको सत्ता में बिठाई है वो जानती है कि आपको सत्ता से कैसा बाहर निकालना, नीचे गिराना।
तो इसलिए मैं इतना ही कहूंगा, आप सभी लोग यहाँ आए हैं, सभी नेताओं का भाषण सुने हैं, तो इंडिया अलायंस एक होके लड़ रही है, इसको आप साथ दीजिए, एक हो जाइए। और मैं सभी मीडिया से भी अपील करता हूं, जो सच है वो तो बताइए, जो सच है वो तो कहिए, जो सच है वो तो लिखिए। इतना ही मैं आपको कहूंगा। और आप सभी को, युवाओं को, और जो ये अनएम्प्लॉयमेंट का प्रॉब्लम है, जैसा राहुल जी ने कहा, और इन्फ्लेशन का कीमतें बढ़ रही है, इसके बारे में हमको ज्यादा सोचना है। उस नजर से आप देखकर एक हो जाएंगे और आगे हमको पूरा सपोर्ट करेंगे। इतना कह के मेरे भाषण को समाप्त करता हूं। जय हिंद, जय हिंद, जय हिंद, जय हिंद। धन्यवाद।
बहुत ही दिल की गहराइयों से खड़गे साहब का धन्यवाद। हमारे बीच में आरएसपी के जनरल सेक्रेटरी मनोज भट्टाचार्य जी भी हम लोगों के बीच में आए हुए हैं, उनको बोलने का मौका देना था। मैं क्षमा चाहते हुए उनका दिल की गहराइयों से प्रदेश कांग्रेस कमेटी की तरफ से, हम सब लोगों की तरफ से स्वागत करते हैं। इनका काम देश तोड़ने का है, समाज बांटने का है, हमारा काम जोड़ने का है। उस जोड़ने की कड़ी में अब हम राष्ट्रगान के नाते अपनी इस देश के प्रति समर्पित हमारा जो भाव है उसको समर्पित करते हैं। अब सभी शांति से राष्ट्रगान में पार्टिसिपेट करेंगे, कोई नारा नहीं लगाएगा, कोई नारा नहीं।
ਸੋ ਇਹ ਪ੍ਰਦਰਸ਼ਨ ਜੰਤਰ ਮੰਤਰ ਤੇ ਆਈਐਨਡੀਆਈ ਅਲਾਈਅੰਸ ਦੇ ਲੀਡਰਸ ਦੇ ਵੱਲੋਂ ਔਰ ਮੱਲਿਕਾਰਜੁਨ ਖੜਗੇ ਸੰਬੋਧਨ ਕਰ ਰਹੇ ਸੀ। ਸਿੱਧੇ ਤੌਰ ਤੇ ਉਹਨਾਂ ਨੇ ਚੈਲੰਜ ਕੀਤਾ। ਔਰ ਕਿਉਂ ਮੱਲਿਕਾਰਜੁਨ ਖੜਗੇ ਇੱਕ ਚਿਹਰੇ ਵਜੋਂ ਸਾਹਮਣੇ ਆ ਰਹੇ ਨੇ? ਕਿਉਂਕਿ ਪਿਛਲੀ ਮੀਟਿੰਗ ਜਿਹੜੀ ਹੋਈ ਹੈ, ਜਿਹੜੀ ਜਾਣਕਾਰੀ ਉਸ ਮੀਟਿੰਗ ਨੂੰ ਲੈ ਕੇ ਨਿਕਲੀ, ਉਸ ਮੀਟਿੰਗ ਦੇ ਵਿੱਚ ਪ੍ਰਧਾਨ ਮੰਤਰੀ ਦੇ ਚਿਹਰੇ ਵਜੋਂ ਮੱਲਿਕਾਰਜੁਨ ਖੜਗੇ ਦੇ ਚਿਹਰੇ ਤੇ ਚਰਚਾ ਹੋਈ ਹੈ। ਔਰ ਸਭ ਤੋਂ ਵੱਡੀ ਖਾਸ ਗੱਲ ਇਹ ਸੀ ਕਿ ਮਮਤਾ ਬੈਨਰਜੀ ਨੇ ਉਹਨਾਂ ਦੇ ਨਾਂ ਦਾ ਮਤਾ ਰੱਖਿਆ ਸੀ, ਜਿਸ ਨੂੰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਨਿਕਲ ਰਹੀ ਸੀ ਕਿ ਬਾਕੀ ਸਿਆਸੀ ਧਿਰਾਂ ਨੇ ਵੀ ਉਸ ਦਾ ਸਮਰਥਨ ਕੀਤਾ ਸੀ, ਉਸ ਦੀ ਪ੍ਰੋੜਤਾ ਕੀਤੀ ਸੀ ਔਰ ਅਰਵਿੰਦ ਕੇਜਰੀਵਾਲ ਨੇ ਵੀ ਉਸ ਤੇ ਹਾਂ ਪੱਖੀ ਰੁਖ ਦਿਖਾਇਆ ਸੀ। ਸੋ ਇਹ ਆਪਣੇ ਆਪ ਵਿੱਚ ਅਹਿਮ ਹੈ ਕਿ ਮੱਲਿਕਾਰਜੁਨ ਖੜਗੇ ਨੂੰ ਜੇਕਰ ਪੀਐਮ ਫੇਸ ਬਣਾਉਣ ਦੀ ਆਈਐਨਡੀਆਈ ਅਲਾਈਅੰਸ ਚਰਚਾ ਕਰ ਰਿਹਾ ਔਰ ਅੱਜ ਦੀ ਮੀਟਿੰਗ, ਅੱਜ ਦੀ ਇਹ ਜਿਹੜੀ ਪ੍ਰਦਰਸ਼ਨ ਹੈ, ਉਸ ਪ੍ਰਦਰਸ਼ਨ ਦੇ ਵਿੱਚ ਵੀ ਸਭ ਤੋਂ ਅਖੀਰ ਦੇ ਵਿੱਚ ਸੰਬੋਧਨ ਕਰਦੇ ਨੇ ਮੱਲਿਕਾਰਜੁਨ ਖੜਗੇ, ਤਾਂ ਉਸ ਦੇ ਨਾਲ ਇੱਕ ਕਲੀਅਰ ਮੈਸੇਜ ਤਾਂ ਹੈ ਕਿ ਸਭ ਤੋਂ ਜ਼ਿਆਦਾ ਤਜਰਬਾ, ਸਿਆਸੀ ਤਜਰਬਾ ਹੋਣ ਦਾ ਉਹਨਾਂ ਨੂੰ ਇੱਕ ਲਾਹਾ ਜਿਹੜਾ ਹੈਗਾ ਉਹ ਮਿਲ ਰਿਹਾ, ਉਹਨਾਂ ਨੂੰ ਇੱਕ ਐਜ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ ਹੈ ਆਈਐਨਡੀਆਈ ਅਲਾਈਅੰਸ ਦੇ ਵੱਲੋਂ।
कुछ दिन पहले पार्लियामेंट हाउस में 2-3 युवा जंप करके अंदर आ गए। जंप करते हुए हम सब ने देखा, अंदर आए, थोड़ा धुआं फैलाया, बीजेपी के सांसद सब भग लिए। वो अलग बात है, वो अलग बात है। जो अपने आप को देशभक्त कहते हैं, हवा निकल गई उनकी। वो टीवी पे आपको नहीं दिखा, वो हमें दिख रहा था पीछे से। खैर, सवाल ये, सबसे पहली बात, अंदर कैसे आए? सिक्योरिटी ब्रीच की बात हुई, सही है। अंदर कैसे आए? पार्लियामेंट के अंदर वो गैस का सिलेंडर ले आए। अगर गैस का सिलेंडर ला सकते थे तो कुछ और भी ला सकते थे। दूसरा सवाल, सिक्योरिटी ब्रीच का सवाल तो है, मगर दूसरा सवाल भी है, उन्होंने ये प्रोटेस्ट क्यों करी? उसका कारण क्या था? बेरोजगारी। देश में भयंकर बेरोजगारी। इस देश का युवा आज रोजगार नहीं पा सकता है।
ਉਧਰ ਮੋਗਾ ਦੇ ਵਿੱਚ ਟਾਵਰ ਤੇ ਨਿਹੰਗ ਸਿੰਘ ਚੜ ਗਿਆ। ਟੈਲੀਫੋਨ ਐਕਸਚੇਂਜ ਦੇ ਟਾਵਰ ਤੇ ਨਿਹੰਗ ਚੜ ਕੇ ਪ੍ਰਦਰਸ਼ਨ ਕਰ ਰਿਹਾ ਹੈ। ਮੇਲੇ ਦੇ ਵਿੱਚ ਚੱਲ ਰਹੇ ਗਾਣੇ ਬੰਦ ਕਰਾਉਣ ਦੀ ਅਪੀਲ ਕੀਤੀ ਗਈ ਹੈ। ਇੰਪਰੂਵਮੈਂਟ ਟਰਸਟ ਦੇ ਵੱਲੋਂ ਮੇਲਾ ਲਾਇਆ ਗਿਆ ਹੈ ਔਰ ਇਸ ਮੇਲੇ ਦੇ ਵਿੱਚ ਜਿਹੜੇ ਗਾਣੇ ਚੱਲ ਰਹੇ ਨੇ ਉਹ ਬੰਦ ਕਰਾਉਣ ਦੀ ਅਪੀਲ ਕਰ ਰਿਹਾ ਹੈ ਨਿਹੰਗ। ਟੈਲੀਫੋਨ ਐਕਸਚੇਂਜ ਦੇ ਟਾਵਰ ਤੇ ਨਿਹੰਗ ਚੜਿਆ ਹੋਇਆ ਹੈ, ਜਿੱਥੇ ਪ੍ਰਦਰਸ਼ਨ ਕਰ ਰਿਹਾ ਹੈ ਔਰ ਮੰਗ ਕਰ ਰਿਹਾ ਹੈ ਕਿ ਜਿਹੜੇ ਮੇਲਾ ਲਾਇਆ ਗਿਆ ਹੈ ਇੰਪਰੂਵਮੈਂਟ ਟਰਸਟ ਦੇ ਵੱਲੋਂ, ਉਸ ਦੇ ਵਿੱਚ ਜਿਹੜੇ ਗਾਣੇ ਚੱਲ ਰਹੇ ਨੇ ਉਸ ਨੂੰ ਬੰਦ ਕੀਤਾ ਜਾਵੇ। ਮੋਗਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇੰਪਰੂਵਮੈਂਟ ਟਰਸਟ ਦੇ ਵੱਲੋਂ ਇੱਥੇ ਮੇਲਾ ਲਾਇਆ ਗਿਆ ਹੈ।
ਤੁਰੇ ਜਾਂਦੇ ਰਾਹ ਤੇ ਬੱਚਿਆਂ ਦੀਆਂ ਸ਼ਹੀਦੀਆਂ ਹੋਈਆਂ, ਇਹਨਾਂ ਆਇਆ ਉੱਥੇ ਜਾ ਕੇ ਸ਼ਾਸਨ ਨੇ ਇਜਾਜ਼ਤ ਦਿੱਤੀ ਆ, ਉੱਥੋਂ ਦੇ ਡੀਜੇ ਲਾਉਂਦੇ, ਨੱਚਦੇ, ਗੰਦੇ ਗਾਣੇ ਗਾਉਂਦੇ ਸਾਡੇ।
ਦੀਪਕ ਸਿੰਗਲਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ। ਦੀਪਕ, ਨਿਹੰਗ ਟੈਲੀਫੋਨ ਐਕਸਚੇਂਜ ਦੇ ਟਾਵਰ ਤੇ ਚੜਿਆ ਹੋਇਆ ਹੈ ਔਰ ਮੰਗ ਕਰ ਰਿਹਾ ਹੈ ਕਿ ਗਾਣੇ ਜਿਹੜੇ ਚੱਲਦੇ ਨੇ ਮੇਲੇ ਵਿੱਚ ਉਹ ਬੰਦ ਕਰਾਏ ਜਾਣ। ਕਿੱਥੇ ਇਹ ਮੇਲਾ ਲੱਗਿਆ ਹੋਇਆ ਹੈ, ਕਿੱਥੇ ਦਾ ਇਹ ਪੂਰਾ ਘਟਨਾਕ੍ਰਮ ਹੈ, ਕੀ ਜਾਣਕਾਰੀ ਮਿਲ ਪਾ ਰਹੀ ਹੈ?
ਦੇਖੋ ਗਗਨ, ਅੱਜ ਸਵੇਰ ਜਦੋਂ ਇੱਕ ਨਿਹੰਗ ਸੀਗਾ ਟੈਲੀਫੋਨ ਐਕਸਚੇਂਜ ਦੇ ਵਿੱਚ ਅੰਦਰ ਬਹਾਨੇ ਨਾਲ ਜਾਂਦਾ ਹੈ ਕਿ ਮੇਰਾ ਡਰੋਨ ਜਿਹੜਾ ਉੱਪਰ ਰਹਿ ਗਿਆ, ਉਸ ਦੇ ਦੌਰਾਨ ਹੀ ਜਿਹੜਾ ਅੰਦਰ ਟਾਵਰ ਦੇ ਉੱਪਰ ਚੜ੍ਹ ਜਾਂਦਾ ਹੈ। ਟਾਵਰ ਦੇ ਉੱਪਰ ਚੜ੍ਹ ਕੇ ਇੱਕ ਮੰਗ ਕਰਦਾ ਹੈ ਕਿ ਮੋਗਾ ਦੇ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਦੇ ਵਿੱਚ ਜਿਹੜਾ ਇੱਕ ਮੇਲਾ ਚੱਲਦਾ ਹੈ, ਜਿੱਥੇ ਝੂਲੇ ਵਗੈਰਾ ਲੱਗੇ ਹੋਏ ਨੇ ਔਰ ਮਨੋਰੰਜਨ ਲਈ ਇੱਕ ਮੇਲਾ ਲੱਗਾ ਹੋਇਆ, ਉਸ ਮੇਲੇ ਦੇ ਵਿੱਚ ਜਿਹੜੇ ਗਾਣੇ ਚੱਲ ਰਹੇ ਆ, ਲੱਚਰ ਗਾਣੇ ਚੱਲਦੇ ਆ, ਉਹਨਾਂ ਨੂੰ ਬੰਦ ਕਰਵਾਇਆ ਜਾਵੇ। ਉਸ ਦੀ ਮੰਗ ਲੈ ਕੇ ਜਿਹੜਾ ਹੈ ਇੱਕ ਨਿਹੰਗ ਹੈ ਜਿਹੜਾ ਇਹ ਟਾਵਰ ਤੇ ਚੜ੍ਹਿਆ ਹੋਇਆ ਔਰ ਉਹਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ ਸਾਫ਼ ਤੌਰ ਤੇ ਉਹਦਾ ਕਹਿਣਾ ਕਿ ਜਦੋਂ ਗਾਣੇ ਬੰਦ ਹੋਣਗੇ ਜਾਂ ਮੇਲਾ ਬੰਦ ਹੋਏਗਾ, ਉਸ ਤੋਂ ਬਾਅਦ ਹੀ ਉਹ ਉਤਰੇਗਾ। ਦੂਜੇ ਪਾਸੇ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਮੇਲੇ ਦੇ ਵਿੱਚ ਜਿਹੜੇ ਗਾਣੇ ਹੈ, ਕਿਉਂਕਿ ਜਿਹੜੇ ਗਾਣੇ ਚੱਲ ਰਹੇ ਆ ਉਹਨਾਂ ਨੂੰ ਬੰਦ ਕਰਵਾਇਆ ਗਿਆ, ਕਿਉਂਕਿ ਡੀਜੇ ਚੱਲਦਾ ਹੁੰਦਾ ਮੇਲੇ ਦੇ ਵਿੱਚ, ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮੇਲਾ ਹੋਵੇ, ਝੂਲੇ ਲੱਗੇ ਹੋਣ, ਉੱਥੇ ਡੀਜੇ ਲੱਗਾ ਹੁੰਦਾ। ਲੇਕਿਨ ਨਿਹੰਗ ਦੀ ਮੰਗ ਹੈ ਕਿ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਇਸ ਤਰ੍ਹਾਂ ਦੇ ਲੱਚਰ ਗਾਣੇ ਚੱਲਦੇ ਆ ਉਹਨੂੰ ਬੰਦ ਕੀਤਾ ਜਾਵੇ। ਇਸ ਦੀ ਮੰਗ ਨੂੰ ਲੈ ਕੇ ਜਿਹੜਾ ਨਿਹੰਗ ਹੈ ਜਿਹੜਾ ਟਾਵਰ ਤੇ ਚੜ੍ਹਿਆ ਹੋਇਆ।
ਜੀ ਬਿਲਕੁਲ, ਇਸੇ ਮੰਗ ਨੂੰ ਲੈ ਕੇ ਨਿਹੰਗ ਟਾਵਰ ਤੇ ਚੜਿਆ ਹੋਇਆ, ਕਿਉਂਕਿ ਇੰਨੇ ਦਿਨੀ ਦਿਨ ਜਿਹੜੇ ਨੇ ਉਹ ਸੋਗ ਦੇ ਦਿਨ ਚੱਲ ਰਹੇ ਨੇ। ਖਾਸ ਕਰਕੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਸਾਹਿਬਜ਼ਾਦਿਆਂ ਦੀ ਔਰ ਸ਼ਹਾਦਤ ਦੇ ਦਿਨ ਚੱਲ ਰਹੇ ਨੇ ਔਰ ਇਸੇ ਕਰਕੇ ਕਿਤੇ ਨਾ ਕਿਤੇ ਨਿਹੰਗ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਲੱਚਰ ਗਾਣੇ ਜਿਹੜੇ ਚੱਲ ਰਹੇ ਨੇ ਇਹਨਾਂ ਨੂੰ ਬੰਦ ਕਰਾਇਆ ਜਾਵੇ, ਸੋਗ ਦੇ ਦਿਨ ਚੱਲ ਰਹੇ ਨੇ ਔਰ ਇਸੇ ਮੰਗ ਨੂੰ ਲੈ ਕੇ ਉਹ ਟਾਵਰ ਤੇ ਚੜ੍ਹਿਆ ਹੋਇਆ। ਬਹੁਤ ਸ਼ੁਕਰੀਆ ਦੀਪਕ ਇਸ ਤਮਾਮ ਜਾਣਕਾਰੀ ਦੇ ਲਈ। ਦੀਪਕ ਸਿੰਗਲਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਮੋਗਾ ਤੋਂ, ਜਿੱਥੇ ਟਾਵਰ ਤੇ ਚੜ੍ਹ ਗਿਆ ਨਿਹੰਗ ਸਿੰਘ। ਸੋ ਨਿਹੰਗ ਟਾਵਰ ਤੇ ਚੜ੍ਹ ਕੇ ਮੰਗ ਕਰ ਰਿਹਾ ਹੈ ਕਿ ਲੱਚਰ ਗਾਣੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਮੇਲੇ ਦੇ ਵਿੱਚ ਚਲਾਏ ਜਾ ਰਹੇ ਨੇ ਉਹਨਾਂ ਨੂੰ ਬੰਦ ਕਰਾਇਆ ਜਾਵੇ।
ਸ਼ਹੀਦੀ ਦਾ ਤੁਰੇ ਜਾਂਦੇ ਰਾਹ ਤੇ ਬੱਚਿਆਂ ਦੀਆਂ ਸ਼ਹੀਦੀਆਂ ਹੋਈਆਂ, ਇਹਨਾਂ ਆਇਆ ਉੱਥੇ ਜਾ ਕੇ ਪ੍ਰਸ਼ਾਸਨ ਨੇ ਇਜਾਜ਼ਤ ਦਿੱਤੀ ਆ, ਉੱਥੋਂ ਦੇ ਡੀਜੇ ਲਾਉਂਦੇ, ਨੱਚਦੇ, ਗੰਦੇ ਗਾਣੇ ਗਾਉਂਦੇ ਸਾਡੇ।